The Daily India News. The Daily India News.
ਪਿੰਡ ਮਲਕਪੁਰ, ਜਿਲਾ ਅੰਮ੍ਰਿਤਸਰ, ਨੇੜੇ ਰਮਦਾਸ। ਇਹ ਭੈਣ ਜੀ, ਕਿੰਨੀ ਪੈਲੀ ਆ ਇਹ?
1.5 ਕਿੱਲਾ ਜੀ।
1.5 ਕਿੱਲਾ ਇਹਨਾਂ ਦੀ ਪੈਲੀ ਆ ਤੇ ਹਿਸਾਬ ਲਾ ਲਓ ਕਿ ਝੋਨਾ ਪਾਣੀ ਦੇ ਵਿੱਚ ਹੀ ਡੁੱਬ ਗਿਆ ਔਰ ਪਿੱਛੇ ਪਾਣੀ ਤੁਸੀਂ ਦੇਖ ਸਕਦੇ ਹੋ, ਕਣਕ ਬੀਜਣ ਦੇ ਵੀ ਇਹਨਾਂ ਕੋਲ ਕੋਈ ਹਾਲਾਤ ਨਹੀਂ ਹੈ। ਭੈਣ, ਕਿੰਨੇ ਬੱਚੇ ਤੁਹਾਡੇ?
ਮੇਰੇ ਚਾਰ ਬੱਚੇ ਜੇ, ਤਿੰਨ ਬੇਟੀਆਂ, ਇੱਕ ਬੇਟਾ ਜੀ।
ਤਿੰਨ ਬੇਟੀਆਂ ਜੇ, ਇੱਕ ਬੇਟਾ ਜੇ, ਠੀਕ ਹੈ ਜੀ। ਤੇ ਬੇਟਾ, ਆਪਣਾ ਇੱਕ ਵਾਰੀ ਫੋਨ ਨੰਬਰ ਬੋਲੀਂ।
8699684843।
ਤੁਹਾਨੂੰ ਮੈਂ ਪਰਿਵਾਰ ਦੇ ਹਾਲਾਤ ਦਿਖਾਉਣਾ ਆ। ਆਹ ਇਹਨਾਂ ਦੇ ਵਿਚਾਰਿਆਂ ਦੇ ਕੋਲੇ ਦੋ ਕੁ ਤਿੰਨ ਡੰਗਰ ਨੇ। ਆਹ ਮੱਝ ਵੀ ਇਹ ਭੁੱਖੀ ਮਰੀ ਹੋਈ ਆ। ਆਹ ਮਤਲਬ ਕੁਛ ਨਹੀਂ, ਸੇਵਾ ਹੀ ਕਰਨ ਵਾਲੀ ਗੱਲ ਆ ਤੇ ਨਾ ਇਹਨਾਂ ਕੋਲ ਪੱਠਾ ਤੁੱਕਾ ਆ। ਇੱਧਰ ਇਹਨਾਂ ਦੀ ਹਵੇਲੀ ਦੇ ਹਾਲਾਤ ਆ, ਜਿਹਦੇ ਵਿੱਚ ਸਪੋਰਟਾਂ ਲਾ ਲਾ ਕੇ ਹਵੇਲੀ ਇਹ ਖੜੀ ਕੀਤੀ ਹੋਈ ਆ। ਔਰ ਆਹ ਦੇਖ ਲਾ ਲਓ ਕਿ ਭਾਂਡੇ ਵੀ ਵਿਚਾਰਿਆਂ ਨੂੰ ਬਾਹਰ ਕੱਢ ਕੇ ਮਾਂਜਣੇ ਪੈਂਦੇ ਆ। ਕੋਈ ਇਹਨਾਂ ਕੋਲੇ ਕਮਾਈ ਦਾ ਸਾਧਨ ਜਾਂ ਬਾਂਹ ਫੜਨ ਵਾਲਾ ਨਹੀਂ ਹੈਗਾ। ਆਹ ਪਰਿਵਾਰ ਖਲੋਤਾ ਆ, ਨਾਲ ਉਹਨਾਂ ਦੇ ਬੱਚੇ ਆ, ਨਾਲ ਉਹਨਾਂ ਦਾ ਬੇਟਾ ਏ। ਆਹ ਪਰਿਵਾਰ ਦੇ ਤੇ ਘਰ ਦੇ ਹਾਲਾਤ ਜੇ, ਹਾਲਾਤ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿਆਂ ਕਿ ਆਹ ਬਾਥਰੂਮ ਔਰ ਟਾਇਲਟ ਵਗੈਰਾ ਤੇ ਇਹਨਾਂ ਕੋਈ ਮਤਲਬ ਕੋਈ ਸ਼ੀਟ ਤੱਕ ਦਾ ਬੂਹਾ ਨਹੀਂ ਲੱਗਾ ਹੋਇਆ ਕਿ ਪਰਦੇ ਲਾ ਕੇ ਸਾਰਿਆ ਹੋਇਆ ਆ। ਬਾਕੀ ਕੋਈ ਬੂਹਾ ਬਾਰੀ ਨਹੀਂ ਲੱਗੀ, ਤੱਪੜ ਲਾ ਲਾ ਵਿਚਾਰਿਆਂ ਨੇ ਆਪਦੇ ਕੰਮ ਚਲਾਊ ਕੀਤਾ ਹੋਇਆ। ਭੈਣ ਜੀ, ਕੀ ਨਾਂ ਹੈ ਤੁਹਾਡਾ?
ਸੁਖਵਿੰਦਰ ਕੌਰ ਜੀ।
ਸੁਖਵਿੰਦਰ ਕੌਰ।
ਹਾਂਜੀ।
ਆਹ ਤਿੰਨ ਬੇਟੀਆਂ ਤੁਹਾਡੀਆਂ? ਤਿੰਨ ਬੇਟੀਆਂ?
ਹਾਂਜੀ।
ਇੱਕ ਬੇਟਾ।
ਹਾਂਜੀ।
ਪੈਲੀ ਕਿੰਨੀ ਤੁਹਾਡੀ?
1.5 ਕਿੱਲਾ ਜੀ।
1.5 ਕਿੱਲਾ ਅਸੀਂ ਦੇਖ ਚੁੱਕੇ ਹਾਂ, ਉਹ ਪਾਣੀ ਅਜੇ ਤੱਕ ਕੁਝ ਸੁੱਕਿਆ ਨਹੀਂ ਆ, ਬੀਜਣ ਦੀ ਕੋਈ ਆਸ ਵੀ ਨਹੀਂ ਆ ਔਰ ਨਾ ਸੁੱਕਣ ਦੀ ਆਸ ਆ।
ਹਾਂਜੀ।
ਤੇ ਝੋਨਾ ਪੂਰਾ ਬਰਬਾਦ ਹੋ ਗਿਆ?
ਹਾਂਜੀ।
ਕਣਕ ਵੀ ਨਹੀਂ ਬੀਜੀ ਜਾਣੀ?
ਹਾਂਜੀ।
ਤੇ ਕੋਈ ਮੁਆਵਜ਼ੇ ਵਾਲਾ ਜਾਂ ਕੋਈ ਕਰਕੇ ਗਿਆ ਤੁਹਾਨੂੰ ਕਿ ਜਿੱਦਾਂ ਮੁਆਵਜ਼ਾ ਮਿਲਿਆ ਸਰਕਾਰ ਵੱਲੋਂ?
ਨਹੀਂ, ਲਿਖ ਕੇ ਲੈ ਗਏ ਪਰ ਮਿਲਿਆ ਨਹੀਂ ਜੀ।
ਅੱਛਾ ਜੀ, ਤੁਹਾਡੇ ਹਸਬੈਂਡ ਨੂੰ ਕੀ ਕੀ ਕੰਮ ਕਰਦੇ ਸੀ ਉਹ?
ਕੋਈ ਨਹੀਂ, ਵਾਹੀ ਵੰਦ ਦਾ ਹੀ ਸੀ।
ਆ ਛੋਟੀ ਮੋਟੀ ਖੇਤੀ ਬਸ?
ਹਾਂਜੀ, ਬਸ।
ਇਹੋ ਹੀ?
ਇੰਨੀ ਕੁ।
ਅੱਛਾ, ਤੇ ਉਹਨਾਂ ਦੀ ਡੈਥ ਕਿੱਦਾਂ ਹੋਈ?
ਉਹਨਾਂ ਦੇ ਡੰਗਰ ਫੜਦਿਆਂ ਫੜਦਿਆਂ ਰੁੜ ਗਏ ਸੀ। ਉਹ ਫੜਦਿਆਂ ਫੜਦਿਆਂ ਮੁੜ ਕੇ ਭੱਜ ਕੇ ਫੜਿਆ ਵੀ ਉਹਦੀ ਕੰਡੀਸ਼ਨ ਜ਼ਿਆਦਾ ਹੀ ਹਾਈ ਹੋ ਗਈ ਤੇ ਨਾ ਕੋਈ ਸਾਧਨ ਹੈਗਾ ਹੀ ਖੜਨ ਵਾਲਾ। ਮੈਂ ਇਕੱਲੀ ਜਨਾਨੀ ਹਾਂ, ਡੇਰਿਆਂ 'ਤੇ ਵੀ ਕੋਈ ਨਹੀਂ ਜੇ ਹੈਗਾ।
ਅੱਛਾ।
ਮੈਨੂੰ ਬੜੀ ਮੁਸ਼ਕਲ ਆਈ ਜੇ, ਜਿੰਨਾ ਚਿਰ ਨੂੰ ਮੈਂ ਕਿਸੇ ਨੂੰ ਕਿਹਾ ਆ, ਓਨਾ ਚਿਰ ਨੂੰ ਜਾਂਦੇ ਜਾਂਦੇ ਉਹਦੀ ਰਾਹ 'ਚ ਮੌਤ ਹੋ ਗਈ ਜੇ ਤੇ ਹੋਸਪਿਟਲ ਤੱਕ ਪਹੁੰਚੇ ਨਹੀਂ ਜੇ।
ਹਸਪੀਟਲ ਨਹੀਂ ਗਏ?
ਨਹੀਂ ਜੀ।
ਅੱਛਾ ਜੀ, ਤੇ ਤੁਹਾਡਾ ਕਹਿਣ ਤੋਂ ਭਾਵ ਕਿ ਮਤਲਬ ਉਹ ਦਵਾ ਦਾਰੂ ਪ੍ਰੋਪਰ ਨਹੀਂ ਹੋ ਪਾਇਆ?
ਨਹੀਂ ਜੇ, ਮਾੜੀ ਮੋਟੀ ਖੁਰਾਕ ਜੀ ਇੱਥੋਂ ਲਾਗੋਂ ਬੰਨੇ ਹੋਈ ਦਵਾ ਦਵਾਈ ਹੀ, ਇੰਨਾ ਕੋਈ ਹੈਗਾ ਨਹੀਂ ਸੀ।
ਲਓ ਜੀ, ਕਹਿੰਦੇ ਪੈਸੇ ਖੁਣੋ ਔਰ ਨਾ ਸਾਥ ਦੇ ਖੁਣੋ ਕਿ ਸਾਡੇ ਕੋਲੇ ਆਪਣੇ ਘਰ ਵਾਲੇ ਦਾ ਇਲਾਜ ਤੱਕ ਨਹੀਂ ਹੋਇਆ, 1.5 ਕਿੱਲਾ ਪੈਲੀ ਆ, ਮੁਆਵਜ਼ਾ ਅਜੇ ਤੱਕ ਕੋਈ ਨਹੀਂ ਮਿਲਿਆ। ਤੇ ਬੇਟਾ, ਤੁਹਾਡੇ ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ?
ਇਹ ਬੰਦਾ ਪਲੱਸ 1 'ਚ ਪੜ੍ਹਦਾ ਜੇ, ਦੂਜੀਆਂ ਪਲੱਸ 2 'ਚ ਕੁੜੀਆਂ ਪੜ੍ਹਦੀ, ਇਹ ਪ੍ਰੋਪਰ ਉਹ ਪੜ੍ਹਦੀ ਆ, ਉਹਨਾਂ ਨੂੰ ਪੁੱਛ ਲਓ ਵੀ।
ਬੇਟਾ, ਤੁਸੀਂ ਕਿਹੜੀ ਕਲਾਸ 'ਚ?
ਮੈਂ ਸਿਲਾਈ ਕਢਾਈ ਕਰਦੀ ਹਾਂ।
ਸਿਲਾਈ ਕਢਾਈ ਦਾ ਕੋਰਸ ਕਰਦੇ ਹੋ?
ਹਾਂਜੀ।
ਅੱਛਾ, ਤੁਸੀਂ ਬੇਟਾ?
ਮੈਂ ਸਲੂਨ ਤੋਂ ਸਿੱਖਦੀ।
ਸਲੂਨ ਸਿੱਖਣ ਆਏ ਹੋ?
ਹਾਂਜੀ।
ਤੇ ਸਕੂਲੇ ਨਹੀਂ ਜਾਂਦੇ?
ਜਾਂਦੀਆਂ ਨੇ, ਪਰ ਉੱਥੋਂ ਫਿਰ ਥੋੜ੍ਹਾ ਟਾਈਮ ਲੈ ਕੇ ਉੱਥੇ ਜਾਂਦੇ ਨੇ ਨਾਲ ਆਪਣਾ ਕਾਰੋਬਾਰ ਵੀ।
ਮਤਲਬ ਗੱਲ ਕਾਹਦੀ ਹੈ ਕਿ ਪਹਿਲਾਂ ਆਪਣਾ ਸਕੂਲੇ ਹਾਜ਼ਰੀ ਲਵਾਉਣੀ ਹੈ, ਉਸ ਤੋਂ ਬਾਅਦ ਆਪਾਂ ਗਰੀਬੀ ਨੂੰ ਲੱਤਾਂ ਮਾਰਨ ਵਾਸਤੇ, ਘਰੋਂ ਕੱਢਣ ਵਾਸਤੇ ਜੱਦੋ-ਜਹਿਦ ਕਰ ਰਹੀਆਂ ਛੋਟੀ ਛੋਟੀਆਂ ਬੱਚੀਆਂ ਕਿ ਸਾਡੇ ਘਰ ਦਾ ਕਿਸੇ ਤਰ੍ਹਾਂ ਪੂਰਾ ਪੈ ਜੇ, ਸਾਡਾ ਰੋਟੀ ਪਾਣੀ ਚੱਲ ਜੇ।
ਹਾਂਜੀ।
ਪਹਿਲਾਂ ਸਕੂਲੇ ਜਾਂਦੀਆਂ, ਉਸ ਤੋਂ ਬਾਅਦ ਉਹ ਸਿਲਾਈ ਕਢਾਈ ਦਾ ਕੋਰਸ ਜਾਂਦੀ ਆ, ਉਹ ਕੁੜੀਆ ਸਲੂਨ ਜਾਂਦੀ ਆ। ਤੇ ਬੇਟਾ, ਤੂੰ ਕਿਹੜੀ ਕਲਾਸ 'ਚ ਆ?
ਪਲੱਸ
ਪਲੱਸ 1 'ਚ। ਕਿੱਥੇ ਪੜ੍ਹਦਾ?
ਸਰਕਾਰੀ ਸਕੂਲ ਪੜ੍ਹਦੇ ਜੀ।
ਥੋਬੇ। ਅੱਛਾ, ਤੇ ਤੂੰ ਵੀ ਕੋਈ ਕਿਸੇ ਕੰਮ ਕੁੰਮ ਦੇ ਬਾਅਦ ਜਾਂਦਾ ਕਿਤੇ?
ਨਹੀਂ।
ਅੱਛਾ ਜੀ, ਆਹ ਹਾਲਾਤ ਨੇ ਜੀ ਪਰਿਵਾਰ ਦੇ। ਔਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਬੜੀ ਕੌੜੀ ਆ, ਕਿ ਸਾਡੀਆਂ ਸੰਸਥਾਵਾਂ ਵਾਲੇ ਇਹਨੂੰ ਵੀ ਦੇ ਗਏ, ਉਹਨੂੰ ਵੀ ਦੇ ਗਏ, ਕਮ ਸੇ ਕਮ ਯਾਰ ਥੋੜ੍ਹਾ ਬਹੁਤਾ ਆ ਕੇ ਕਿਸੇ ਕੋਲ ਪੁੱਛ ਪੜਤਾਲ ਤਾਂ ਕਰ ਲਿਆ ਕਰੋ ਕਿ ਭਾਈ ਕਿਹਨੂੰ ਵਾਕਈ ਹੀ ਲੋੜ ਆ, ਇਹ ਪਰਿਵਾਰ ਨੂੰ ਵਾਕਈ ਲੋੜ ਆ।
ਅਕਾਲੀ ਦਲ ਆਏ ਭੋਗ ਵਾਲੇ ਦਿਨ, ਸੌਦਾ ਮੈਨੂੰ ਦੇ ਗਏ ਆ।
ਅੱਛਾ।
ਜਿਹੜੇ ਵਾਰਸ ਪੰਜਾਬ ਦਾ।
ਅੱਛਾ ਜੀ, ਉਹ ਦੇ ਕੇ ਗਏ?
ਹਾਂਜੀ, ਉਹ ਦੇ ਕੇ ਗਏ ਜੀ।
ਉਸ ਤੋਂ ਇਲਾਵਾ ਤੁਹਾਡੀ ਕਿਸੇ ਨੇ ਬਾਂਹ ਫੜੀ?
ਨਹੀਂ ਜੇ ਨੇ ਕਿਸੇ ਨੇ ਨਹੀਂ ਜੇ ਫੜੀ।
ਤੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਵਗੈਰਾ ਕੋਈ ਨਾ ਸਾਥ ਦਿੱਤਾ?
ਨਾ ਨਾ ਜੇ, ਨਾ ਨਾ, ਕੋਈ ਸਾਥ ਨਹੀਂ ਜੇ ਸਰਪੰਚ ਨੇ ਦਿੱਤਾ। ਉਹਨੇ ਬਾਤ ਤੱਕ ਨਹੀਂ ਆਣ ਕੇ ਪੁੱਛੀ ਵੀ ਕੀ ਬਣ ਡਿਆ ਤੇ ਕੀ ਨਹੀਂ। ਅਸੀਂ ਇਹ ਮੀਂਹ ਵਰਦੇ ਦੇ ਵਿੱਚ ਇੱਦਾਂ ਹੀ ਰਹੇ, ਸਾਨੂੰ ਤਰਪਾਲ ਤੱਕ ਨਹੀਂ ਕਿਸੇ ਕੋਲ ਮਿਲੀ।
ਅੱਛਾ ਜੀ। ਲਓ ਜੀ, ਇੱਕ ਤੇ ਫਿਰ ਉਹ ਕਿਵੇਂ ਗੁਜ਼ਰ ਬਸਰ ਕੀਤਾ ਉਦੋਂ ਜਾਂ ਹੁਣ ਕਿੱਦਾਂ ਹੋ ਰਿਹਾ?
ਐਦਾਂ ਹੀ ਤੋੜੇ ਤੱਪੜ ਬਣਾ ਕੇ ਉੱਤੇ ਰਹਿੰਦੇ ਰਹੇ ਜੇ। ਸਾਡੇ ਹਾਲਾਤ ਤੁਸੀਂ ਉਦੋਂ ਵੇਖੇ ਨਹੀਂ, ਉਦੋਂ ਵੇਂਹਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਵੀ ਕਿੱਦੇ ਕਿਹੜੇ ਹਾਲਾਤਾਂ 'ਚ ਅਸੀਂ ਰਹਿੰਦੇ ਪਏ ਹਾਂ। ਬਹੁਤ ਮਾੜੇ ਹਾਲਾਤ ਸੀ ਉਦੋਂ।
ਠੀਕ ਹੈ। ਤੁਹਾਨੂੰ ਕੋਈ ਸਰਕਾਰ ਵੱਲੋਂ ਹੋਈ ਤੁਹਾਡੀ ਕਿਸੇ ਨਾਲ ਗੱਲਬਾਤ ਕਿ ਪਤਾ ਤੁਹਾਨੂੰ ਐਕਸੀਡੈਂਟ ਲਈ ਮੁਆਵਜ਼ਾ ਮਿਲਣਾ ਚਾਹੀਦਾ, ਸਾਡਾ ਬੰਦਾ ਪੂਰਾ ਹੋ ਗਿਆ, ਕੋਈ ਹੋਈ ਨਹੀਂ?
ਦਰਖਾਸਤ ਦਿੱਤੀ ਜੇ, ਉੱਤੋਂ ਮਾਰਕ ਹੋ ਕੇ ਆਈ ਜੇ ਤੇ ਥੱਲੇ DSP ਦੇ ਦਿੱਤੀ, ਉੱਥੋਂ ਨਹੀਂ ਜੇ ਆਈ।
ਕਿ ਉੱਥੋਂ ਨਹੀਂ ਆਈ ਪੁੱਛ ਪੜਤਾਲ?
ਨਹੀਂ ਜੇ, ਉੱਥੋਂ ਨਹੀਂ ਜੇ ਆਈ।
ਅੱਛਾ।
ਹਾਂਜੀ।
8699684843।
ਤੇ ਆਪਣਾ ਅਕਾਊਂਟ ਨੰਬਰ ਬੋਲੋ ਹੌਲੀ, ਆਰਾਮ ਨਾਲ, ਉੱਚੀ।
832893507822।
ਇੱਕ ਵਾਰੀ ਦੁਬਾਰਾ ਰਿਪੀਟ ਕਰੋ ਹੌਲੀ।
3289350782 2।
ਔਰ IFSC code ਬੋਲੋ।
1858.
Bank name?
Bank name State Bank of India.
Of India.
ਤੇ ਬ੍ਰਾਂਚ ਕਿਹੜੀ ਹੈ ਇਹ? ਕਿੱਥੋਂ ਦੀ ਬ੍ਰਾਂਚ ਤੁਹਾਡਾ ਖਾਤਾ ਹੈ?
ਰਮਦਾਸ।
ਰਮਦਾਸ।
ਹਾਂਜੀ।
ਭਾਜੀ, ਰਮਦਾਸ ਬ੍ਰਾਂਚ, IFSC code ਵੀ ਬੋਲਤਾ ਆ, ਅਕਾਊਂਟ ਨੰਬਰ ਵੀ ਬੋਲਤਾ ਆ, ਠੀਕ ਹੈ ਜੀ। ਔਰ ਰਮਦਾਸ ਇਹਨਾਂ ਦਾ SBI ਦੇ ਵਿੱਚ ਇਹਨਾਂ ਦਾ ਅਕਾਊਂਟ ਆ। ਤਾਂ ਵਾਕਈ ਇਹ ਪਰਿਵਾਰ ਵਾਕਈ ਹੀ ਮਦਦ ਦੀ ਲੋੜ ਹੈ, ਇਹਨਾਂ ਨੂੰ ਸਖਤ ਲੋੜ ਆ। ਜੋ ਕੋਈ ਵੀ ਵੀਰ ਭਰਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਇਹਨਾਂ ਦੇ ਫੋਨ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦਾ। ਧੰਨਵਾਦ।
ਵੀਰੇ, ਮੇਰਾ ਕਨੈਕਸ਼ਨ ਹੈਗਾ ਹੈ।
ਹਾਂ, ਕੀ?
ਬੋਰ ਨਹੀਂ ਹੈਗਾ, ਕਨੈਕਸ਼ਨ ਹੈਗਾ ਹੈ।
ਪਾਣੀ ਵਾਲਾ?
ਹਾਂਜੀ।
ਭਾਜੀ, ਗਰੀਬ ਪਰਿਵਾਰ ਆ, ਮੰਗਾਂ ਇਹਨਾਂ ਦੀਆਂ ਦੋ ਤਿੰਨ।
ਮੈਂ ਲੜਾਈ ਝਗੜਾ ਰਹਿੰਦਾ ਰਿਹਾ ਤੇ ਮੇਰਾ ਹਿੱਸਾ ਵਿੱਚੋਂ ਨਿਕਲ ਗਿਆ।
ਬੋਰ ਤੁਹਾਡਾ ਬੰਬੀ ਦਾ?
ਨਹੀਂ, ਕਨੈਕਸ਼ਨ ਮੈਂ ਕਿਹਾ ਇਹਦੇ ਡੈਡੀ ਦੇ ਨਾਂ ਸੀ ਤੇ ਬੋਰ ਨਹੀਂ।
ਨਹੀਂ, ਮੋਟਰ ਦਾ?
ਹਾਂਜੀ, ਮੋਟਰ ਦਾ।
ਠੀਕ ਹੈ ਜੀ।
ਹਾਂਜੀ।
ਭਾਈ, ਤਿੰਨ ਚਾਰ ਨਿਆਣੇ ਬੱਚੇ ਨੇ ਉਹਨਾਂ ਦੇ, ਕਮਾਉਣ ਵਾਲਾ ਕੋਈ ਨਹੀਂਗਾ। ਝੋਨੇ ਦਾ ਤਾਂ ਹੋਇਆ ਡੁੱਬ ਗਿਆ, ਕਣਕ ਇਹਨਾਂ ਦੀ ਬੀਜੀ ਨਹੀਂ ਜਾਣੀ। ਜਿਹੜਾ ਵੀ ਵੀਰ ਇਹਨਾਂ ਦੀ ਮਦਦ ਕਰਨੀ ਚਾਹੀਦਾ, ਅਸੀਂ ਵੀ ਉਹਨਾਂ ਦਿਲੋਂ ਧੰਨਵਾਦ ਕਰਦੇ ਹਾਂ ਔਰ ਉਹਨੂੰ ਜੀ ਆਇਆਂ ਆਖਾਂਗੇ ਇਹਨਾਂ ਪਰਿਵਾਰ ਦੀ ਮਦਦ ਵਾਸਤੇ। ਧੰਨਵਾਦ।
The Daily India News. The Daily India News.